ਦੋਸਤੋ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਜਦੋਂ ਸ਼ਹਿਰਾਂ ਦੀ ਚਮਕਦਮਕ ਐਨੀ ਨਹੀਂ ਸੀ ਹੁੰਦੀ ਤੇ ਪਿੰਡਾਂ ਦੀਆਂ ਗਲੀਆਂ ਮਿੱਟੀ ਦੀ ਸੁੰਦੀ ਖੁਸ਼ਬੂ ਨਾਲ ਭਰੀਆਂ ਹੁੰਦੀਆਂ ਸਨ ਇੱਕ ਛੋਟੇ ਜਿਹੇ ਪਿੰਡ ਦੇ ਕੋਨੇ ਵਿੱਚ ਇੱਕ ਪੁਰਾਣੇ ਪੀਪਲ ਦੇ ਦਰਖਤ ਹੇਠ ਇੱਕ 10 ਸਾਲ ਦਾ ਮੁੰਡਾ ਬੈਠਾ ਸੀ ਉਸਦੇ ਮੈਲੇ ਕਚਲੇ ਕੱਪੜੇ ਤੇ ਸੁੱਕੇ ਬੁੱਲ ਉਸਦੀ ਹਾਲਤ ਦੀ ਗਵਾਹੀ ਦੇ ਰਹੇ ਸਨ ਉਸਦਾ ਨਾਮ ਸੀ ਮੋਹਨ ਮੋਹਨ ਦਾ ਜਨਮ ਇੱਕ ਗਰੀਬ ਪਰਿਵਾਰ ਛੋਆ ਸੀ ਉਸਦੇ ਮਾਤਾ ਪਿਤਾ ਮਜ਼ਦੂਰੀ ਕਰਦੇ ਸਨ ਤੇ ਮੁਸ਼ਕਲ ਨਾਲ ਦੋ ਵਕਤ ਦੀ ਰੋਟੀ ਜੋੜ ਸਕਦੇ ਸਨ ਪਰ ਇੱਕ ਭਿਆਨਕ ਹਾਦਸੇ ਨੇ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਇੱਕ ਦਿਨ ਪਿੰਡ ਵਿੱਚ ਭਿਆਨਕ ਹੜ੍ਹ ਆਇਆ। ਪਾਣੀ ਦੇ ਤੇਜ਼ ਵਹਾਅ ਵਿੱਚ ਉਸ ਦਾ ਘਰ ਵਹਿ ਗਿਆ ਤੇ ਉਸ ਦੇ ਮਾਤਾ-ਪਿਤਾ ਵੀ ਉਸ ਹੜ੍ਹ ਵਿੱਚ ਕਿਤੇ ਗਵਾਚ ਗਏ। ਜਦੋਂ ਹੜ੍ਹ ਦਾ ਪਾਣੀ ਉਤਰਿਆ ਤਾਂ ਮੋਹਨ ਇਕੱਲਾ ਰਹਿ ਗਿਆ। ਨਾ ਘਰ, ਨਾ ਮਾਤਾ-ਪਿਤਾ, ਨਾ ਕੋਈ ਸਹਾਰਾ। ਮੋਹਨ ਲਈ ਜ਼ਿੰਦਗੀ ਇੱਕ ਸਖਤ ਇਮਤਿਹਾਨ ਬਣ ਗਈ। ਪਿੰਡ ਵਾਲਿਆਂ ਨੇ ਕੁਝ ਦਿਨ ਉਹਨੂੰ ਸਹਾਰਾ ਦਿੱਤਾ ਪਰ ਹੌਲੀ-ਹੌਲੀ ਸਭ ਨੇ ਉਸ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ। ਕੁਝ ਲੋਕਾਂ ਨੇ ਕਿਹਾ ਅਨਾਥ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੁੰਦਾ ਕੁਝ ਬੋਲੇ ਇਹ ਭੀਖ ਮੰਗ ਕੇ ਹੀ ਜੀਏਗਾ ਛੋਟੀ ਉਮਰ ਵਿੱਚ ਹੀ 모ਹਨ ਨੂੰ ਸਮਝ ਆ ਗਿਆ ਕਿ ਉਸ ਨੂੰ ਆਪਣੀ ਜ਼ਿੰਦਗੀ ਖੁਦ ਬਣਾਉਣੀ ਪੈਗੀ ਪਰ ਕਿਵੇਂ ਉਹ ਪਿੰਡ ਤੋਂ ਨੇੜੇ ਦੇ ਇੱਕ ਸ਼ਹਿਰ ਵੱਲ ਨਿਕਲ ਪਿਆ ਉਸ ਨੂੰ ਉਮੀਦ ਸੀ ਕਿ ਉੱਥੇ ਉਹਨੂੰ ਕੋਈ ਕੰਮ ਮਿਲ ਜਾਏਗਾ ਪਰ ਹਕੀਕਤ ਇਸ ਤੋਂ ਕਿਤੇ ਜ਼ਿਆਦਾ ਸਖਤ ਸੀ ਸ਼ਹਿਰ ਦੀਆਂ ਸੜਕਾਂ ਤੇ 모ਹਨ ਨੂੰ ਹਰ ਪਾਸੇ ਸਿਰਫ ਭੀੜ ਹੀ ਨਜ਼ਰ ਆਉਂਦੀ ਸੀ ਲੂਕ ਆਪਣੀ ਜ਼ਿੰਦਗੀ ਵਿੱਚ ਐਨੇ ਮਸਤ ਸਨ ਕਿ ਕਿਸੇ ਨੂੰ ਉਸ ਦੀ ਭੁੱਖ ਜਾਂ ਤਕਲੀਫਾਂ ਨਹੀਂ ਦਿਖਦੀਆਂ ਸਨ। ਕਈ ਦਿਨਾਂ ਤੱਕ ਉਹਨੇ ਇਧਰ-ਉਧਰ ਭਟਕ ਕੇ ਭੀਖ ਮੰਗੀ ਪਰ ਉਸ ਦਾ ਦਿਲ ਇਸ ਜ਼ਿੰਦਗੀ ਤੋਂ ਖੁਸ਼ ਨਹੀਂ ਸੀ। ਇੱਕ ਰਾਤ ਜਦੋਂ ਉਹ ਫੁੱਟਪਾਥ ਤੇ ਬੈਠਾ ਸੀ ਇੱਕ ਅਧਖੜ ਉਮਰ ਦੇ ਆਦਮੀ ਨੇ ਉਹਨੂੰ ਵੇਖਿਆ। ਉਹ ਆਦਮੀ ਸਾਦੇ ਕੱਪੜਿਆਂ ਵਿੱਚ ਸੀ ਪਰ ਉਸ ਦੀਆਂ ਅੱਖਾਂ ਵਿੱਚ ਗਹਿਰਾਈ ਸੀ। ਉਸਨੇ ਮੋਹਨ ਨੂੰ ਪੁੱਛਿਆ, "ਪੁੱਤਰ, ਤੂੰ ਇਸ ਤਰ੍ਹਾਂ ਭੀਖ ਕਿਉਂ ਮੰਗ ਰਿਹਾ ਹੈ?" ਮੋਹਨ ਨੇ ਜਵਾਬ ਦਿੱਤਾ, "ਮੇਰੇ ਕੋਲ ਹੋਰ ਕੋਈ ਰਾਹ ਨਹੀਂ। ਮੈਂ ਕੀ ਕਰ ਸਕਦਾ ਹਾਂ?" ਉਸ ਆਦਮੀ ਨੇ ਡੂੰਗਾ ਸਾਲਿਆ ਤੇ ਕਿਹਾ ਕਦੇ ਸੁਣਿਆ ਕਿਸਮਤ ਉਸੇ ਦਾ ਸਾਥ ਦਿੰਦੀ ਹੈ ਜੋ ਮਿਹਨਤ ਕਰਦਾ ਹੈ ਜੇ ਤੂੰ ਚਾਹੇ ਤਾਂ ਮੈਂ ਤੈਨੂੰ ਭੀਖ ਮੰਗਣ ਤੋਂ ਬਿਹਤਰ ਇੱਕ ਰਾਹ ਵਿਖਾ ਸਕਦਾ ਹਾਂ 모ਹਨ ਉਸ ਆਦਮੀ ਦੀਆਂ ਗੱਲਾਂ ਸੁਣ ਕੇ ਥੋੜਾ ਹੈਰਾਨ ਹੋਇਆ ਪਰ ਉਸਦੇ ਸ਼ਬਦਾਂ ਵਿੱਚ ਕੁਝ ਅਜੀਬ ਸੀ ਜੋ ਸਿੱਧਾ ਉਹਦੇ ਦਿਲ ਵਿੱਚ ਉਤਰ ਗਿਆ ਉਸਨੇ ਹਿੰਮਤ ਕਰਕੇ ਪੁੱਛਿਆ ਤੁਸੀਂ ਕੌਣ ਹੋ ਤੇ ਮੈਨੂੰ ਕੀ ਸਿਖਾ ਸਕਦੇ ਹੋ ਉਹ ਆਦਮੀ ਮੁਸਕਰਾਇਆ ਤੇ ਬੋਲਿਆ ਮੇਰਾ ਨਾਮ ਰਾਮਸ਼ਰਨ ਹੈ ਮੈਂ ਨੇੜੇ ਦੀ ਇੱਕ ਦੁਕਾਨ ਤੇ ਕੰਮ ਕਰਦਾ ਹਾਂ ਜੇ ਤੂੰ ਚਾਹੇ ਤਾਂ ਮੈਂ ਤੈਨੂੰ ਕੁਝ ਅਜੀਹਾ ਸਿਖਾ ਸਕਦਾ ਹਾਂ ਜਿਸ ਨਾਲ ਤੈਨੂੰ ਭੀਖ ਨਾ ਮੰਗਣੀ ਪਵੇ ਮੋਹਨ ਨੂੰ ਸਮਝ ਨਹੀਂ ਆਇਆ ਕਿ ਇਹ ਆਦਮੀ ਉਹਦੀ ਮਦਦ ਕਿਉਂ ਕਰਨਾ ਚਾਹੁੰਦਾ ਪਰ ਉਸ ਕੋਲ ਗਵਾਉਣ ਲਈ ਕੁਝ ਵੀ ਨਹੀਂ ਸੀ ਉਸਨੇ ਸਿਰ ਹਿਲਾਇਆ ਤੇ ਕਿਹਾ ਮੈਨੂੰ ਸਿਖਾਓ ਰਾਮਸ਼ਰਨ ਉਸ ਨੂੰ ਨਾਲ ਲੈ ਕੇ ਇੱਕ ਛੋਟੀ ਜੀ ਦੁਕਾਨ ਤੇ ਗਿਆ ਜਿੱਥੇ ਮਠਿਆਈਆਂ ਨਮਕੀਨ ਤੇ ਕੁਝ ਰੋਜ਼ਮਰਾਂ ਦੀਆਂ ਚੀਜ਼ਾਂ ਵਿਕ ਰੀਆਂ ਸਨ ਉਸਨੇ 모ਹਨ ਨੂੰ ਕਿਹਾ ਜੇ ਤੂੰ ਇੱਥੇ ਕੁਝ ਕੰਮ ਕਰੇਂਗਾ ਤਾਂ ਤੈਨੂੰ ਮਿਹਨਤ ਦੀ ਕਮਾਈ ਮਿਲੇਗੀ ਪਰ ਯਾਦ ਰੱਖੀ ਮਿਹਨਤ ਵਿੱਚ ਸਬਰ ਤੇ ਇਮਾਨਦਾਰੀ ਜ਼ਰੂਰੀ ਹੈ 모ਹਨ ਨੇ ਤਰੰਤ ਹਾਂਮੀ ਕਰ ਦਿੱਤੀ ਅਗਲੇ ਦਿਨ ਹੀ 모ਹਨ ਨੇ ਕੰਮ ਸ਼ੁਰੂ ਕਰ ਦਿੱਤਾ ਸ਼ੁਰੂ ਵਿੱਚ ਉਹਨੂੰ ਝਾੜੂ ਲਾਣੀ ਪਈ ਫਿਰ ਬਰਤਨ ਧੋਣੇ ਪਏ ਕੰਮ ਨਵਾਂ ਸੀ ਸਰੀਰ ਥੱਕਿਆ ਹੋਇਆ ਸੀ ਪਰ ਉਸਦੇ ਦਿਲ ਵਿੱਚ ਇੱਕ ਨਵਾਂ ਜੋਸ਼ ਸੀ ਜਦੋਂ ਦਿਨ ਖਤਮ ਹੋਇਆ ਤਾਂ ਦੁਕਾਨਦਾਰ ਨੇ 모ਹਨ ਨੂੰ 5 ਰੁਪਏ ਤੇ ਇੱਕ ਗਰਮ ਰੋਟੀ ਦਿੱਤੀ ਇਹ ਪਹਿਲੀ ਵਾਰ ਸੀ ਜਦੋਂ 모ਹਨ ਨੇ ਆਪਣੀ ਮਿਹਨਤ ਦੀ ਕਮਾਈ ਵੇਖੀ ਉਸਨੇ ਉਹ ਰੋਟੀ ਹੱਥ ਵਿੱਚ ਲਈ ਉਸਦੀ ਖੁਸ਼ਬੂ ਮਹਿਸੂਸ ਕੀਤੀ ਤੇ ਸੋਚਿਆ ਇਹ ਭੀਖ ਵਿੱਚ ਮਿਲੇ ਸੁੱਕੇ ਟੁਕੜਿਆਂ ਤੋਂ ਕਿੰਨੀ ਵੱਖਰੀ ਹੈ ਰਾਮ ਸ਼ਰਨ ਇਹ ਸਭ ਦੇਖ ਰਹੇ ਸਨ ਉਹਨਾਂ ਨੇ ਕਿਹਾ ਵੇਖਿਆ ਮਿਹਨਤ ਦਾ ਸਵਾਦ ਵੀ ਵੱਖਰਾ ਹੁੰਦਾ ਹੈ ਪਰ ਇਹ ਤਾਂ ਬਸ ਸ਼ੁਰੂਆਤ ਹੈ ਅਸਲੀ ਕੰਮ ਉਦੋਂ ਸ਼ੁਰੂ ਹੋਏਗਾ ਜਦੋਂ ਤੂੰ ਆਪਣੇ ਪੈਰਾਂ ਤੇ ਖੜਾ ਹੋਣ ਦੀ ਥਾਂ ਲਵੇਂ ਮੋਹਨ ਨੇ ਉਸ ਦਿਨ ਫੈਸਲਾ ਕਰ ਲਿਆ ਕਿ ਹੁਣ ਉਹ ਭੀਖ ਨਹੀਂ ਮੰਗੇਗਾ ਸਗੋਂ ਮਿਹਨਤ ਕਰੇਗਾ ਮੋਹਨ ਨੇ ਦੁਕਾਨ ਤੇ ਕੰਮ ਜਾਰੀ ਰੱਖਿਆ ਪਰ ਜਲਦੀ ਹੀ ਉਹਨੂੰ ਅਹਿਸਾਸ ਹੋਇਆ ਕਿ ਸਿਰਫ ਝਾੜੂ ਲਾਉਣ ਤੇ ਬਰਤਨ ਧੋਣ ਨਾਲ ਉਸਦੀ ਜ਼ਿੰਦਗੀ ਨਹੀਂ ਬਦਲੇਗੀ ਉਹ ਹੋਰ ਸਿੱਖਣਾ ਚਾਹੁੰਦਾ ਸੀ ਇਸੇ ਸੋਚ ਨਾਲ ਉਸਨੇ ਰਾਮਸ਼ਰ ਨੂੰ ਪੁੱਛਿਆ ਕਿ ਮੈਂ ਕੁਝ ਹੋਰ ਸਿੱਖ ਸਕਦਾ ਹਾਂ ਰਾਮਸ਼ਰ ਨੇ ਉਸਦੀਆਂ ਅੱਖਾਂ ਵਿੱਚ ਚਮਕ ਵੇਖੀ ਤੇ ਕਿਹਾ ਜੇ ਸਿੱਖਣ ਦੀ ਚਾਹ ਹੈ ਤਾਂ ਤੈਨੂੰ ਨਵੇਂ ਕੰਮਾਂ ਤੋਂ ਵੀ ਡਰਨਾ ਨਹੀਂ ਚਾਹੀਦਾ ਇਸ ਤੋਂ ਬਾਅਦ ਉਹਨੇ ਮੋਹਨ ਨੂੰ ਹਸਾਬ-ਕਿਤਾਬ ਕਰਨਾ ਸਿਖਾਇਆ ਹੌਲੀ-ਹੌਲੀ ਮੋਹਨ ਪੈਸੇ ਗਿਣਨ ਗਾਕਾਂ ਨਾਲ ਗੱਲਬਾਤ ਕਰਨ ਤੇ ਦੁਕਾਨ ਦੇ ਛੋਟੇ-ਮੋਟੇ ਕੰਮ ਸਮਝਣ ਲੱਗ ਪਿਆ ਉਹਨਾਂ ਨੂੰ ਮਹਿਸੂਸ ਹੋਇਆ ਕਿ ਕਿਸਮਤ ਬੈਠ ਕੇ ਇੰਤਜ਼ਾਰ ਕਰਨ ਨਾਲ ਨਹੀਂ ਬਦਲਦੀ। ਕਿਸਮਤ ਉਦੋਂ ਬਦਲਦੀ ਹੈ ਜਦੋਂ ਇਨਸਾਨ ਖੁਦ ਉਸ ਨੂੰ ਬਦਲਣ ਦੀ ਠਾਨ ਲੈਂਦਾ ਹੈ। ਮੋਹਨ ਹੁਣ ਸਿਰਫ ਝਾੜੂ ਲਾਉਣ ਵਾਲਾ ਮੁੰਡਾ ਨਹੀਂ ਸੀ। ਉਹ ਸਿੱਖਣ ਲਈ ਹਮੇਸ਼ਾ ਤਿਆਰ ਰਹਿੰਦਾ ਸੀ। ਦੁਕਾਨ ਤੇ ਗਾਹਕਾਂ ਨੂੰ ਵੇਖ ਕੇ ਉਹਨੇ ਸਮਝ ਲਿਆ ਸੀ ਕਿ ਕਿਹੜੀਆਂ ਚੀਜ਼ਾਂ ਜ਼ਿਆਦਾ ਵਿਕਦੀਆਂ ਹਨ, ਲੋਕ ਕੀ ਪਸੰਦ ਕਰਦੇ ਹਨ ਤੇ ਕੀ ਨਹੀਂ। ਇੱਕ ਦਿਨ ਜਦੋਂ ਦੁਕਾਨ ਦਾ ਮਾਲਕ ਕਿਤੇ ਬਾਹਰ ਗਿਆ ਹੋਇਆ ਸੀ, ਇੱਕ ਗਾਹਕ ਆਇਆ ਤੇ ਬੋਲਿਆ, "ਪਾਜੀ ਮੈਨੂੰ 1 ਕਿਲੋ ਬੇਸਣ ਦੇ ਦਿਓ।" ਮੋਹਨ ਚੁੱਝ ਗਿਆ। ਕਿਉਂਕਿ ਉਹਨੇ ਪਹਿਲਾਂ ਕਦੇ ਇਹ ਕੰਮ ਨਹੀਂ ਸੀ ਕੀਤਾ ਪਰ ਉਹਨੇ ਹਿੰਮਤ ਜਟਾਈ ਦੁਕਾਨ ਦੇ ਅੰਦਰ ਜਾ ਕੇ ਬੇਸਨ ਦਾ ਪੈਕੇਟ ਕੱਢਿਆ ਵਜ਼ਨ ਕੀਤਾ ਤੇ ਗਾਹਕ ਨੂੰ ਦੇ ਦਿੱਤਾ ਜਦੋਂ ਦੁਕਾਨਦਾਰ ਵਾਪਸ ਆਇਆ ਤਾਂ ਉਸਨੇ 모ਹਨ ਦੀ ਜ਼ਿੰਮੇਵਾਰੀ ਚੁੱਕਣ ਦੀ ਹਿੰਮਤ ਵੇਖੀ ਤੇ ਖੁਸ਼ ਹੋ ਗਿਆ ਤੂੰ ਤਾਂ ਤੇਜ਼ੀ ਨਾਲ ਸਿੱਖ ਰਿਹਾ ਹੈ 모ਹਨ ਜੇ ਇਸੇ ਤਰ੍ਹਾਂ ਮਿਹਨਤ ਕਰੇਗਾ ਤਾਂ ਬਹੁਤ ਅੱਗੇ ਜਾਏਗਾ ਇਹ ਸੁਣ ਕੇ 모ਹਨ ਦੇ ਅੰਦਰ ਇੱਕ ਅਜੀਬ ਜਿਹੀ ਖੁਸ਼ੀ ਤੋੜ ਗਈ ਪਹਿਲੀ ਵਾਰ ਉਹਨੂੰ ਮਹਿਸੂਸ ਹੋਇਆ ਕਿ ਉਹ ਸੱਚਮੁੱਚ ਕੁਝ ਕਰ ਸਕਦਾ ਹੈ ਦਿਨ ਬੀਤਦੇ ਗਏ ਤੇ ਮੋਹਨ ਹੁਣ ਦੁਕਾਨ ਤੇ ਹਰ ਕੰਮ ਵਿੱਚ ਨਿਪੁੰਨ ਹੁੰਦਾ ਜਾ ਰਿਹਾ ਸੀ ਪਰ ਸਫਲਤਾ ਦੇ ਰਾਹ ਵਿੱਚ ਹਮੇਸ਼ਾ ਮੁਸ਼ਕਲਾਂ ਵੀ ਆਉਂਦੀਆਂ ਨੇ ਇੱਕ ਦਿਨ ਦੁਕਾਨ ਤੇ ਬਹੁਤ ਭੀੜ ਸੀ ਮੋਹਨ ਨੇ ਜਲਦੀ ਜਲਦੀ ਕੰਮ ਕਰਦੇ ਹਾਂ ਇੱਕ ਗਾਹਕ ਨੂੰ ਗਲਤ ਚੀਜ਼ ਫੜਾ ਦਿੱਤੀ ਗਾਹਕ ਨਾਰਾਜ਼ ਹੋ ਗਿਆ ਤੇ ਉਸਨੇ ਦੁਕਾਨਦਾਰ ਨੂੰ ਸ਼ਿਕਾਇਤ ਕਰ ਦਿੱਤੀ ਦੁਕਾਨਦਾਰ ਨੇ ਗੁੱਸੇ ਵਿੱਚ ਮੋਹਨ ਨੂੰ ਕਿਹਾ ਜੇ ਦੁਕਾਨ ਸੰਭਾਲੀ ਨਹੀਂ ਨਹੀਂ ਆਉਂਦੀ ਤਾਂ ਇਹ ਕੰਮ ਨਾ ਕਰ ਮੋਹਨ ਦਾ ਦਿਲ ਟੁੱਟ ਗਿਆ ਉਸਨੇ ਸੋਚਿਆ ਕਿ ਮੈਂ ਸੱਚਮੁੱਚ ਇਸ ਲਈ ਨਹੀਂ ਆ ਕਿ ਕੁਝ ਵੱਡਾ ਕਰ ਸਕਾਂ ਰਾਮ ਸ਼ਰਨ ਨੇ ਉਸ ਦੀ ਉਦਾਸੀ ਵੇਖੀ ਤੇ ਉਸ ਨੂੰ ਨੇੜੇ ਬੁਲਾਇਆ। ਉਹਨਾਂ ਨੇ ਕਿਹਾ, "ਪੁੱਤਰ, ਨਾਕਾਮੀ ਦਾ ਮਤਲਬ ਇਹ ਨਹੀਂ ਕਿ ਤੂੰ ਹਾਰ ਗਿਆ। ਅਸਲੀ ਜਿੱਤ ਉਹੀ ਹੁੰਦੀ ਹੈ ਜੋ ਡਿੱਗਣ ਤੋਂ ਬਾਅਦ ਵੀ ਖੜਾ ਹੋਣ ਦੀ ਹਿੰਮਤ ਰੱਖਦਾ ਹੈ।" ਇਹ ਸੁਣ ਕੇ ਮੋਹਨ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਆ ਗਈ। ਉਸ ਨੇ ਮਨ ਵਿੱਚ ਠਾਨ ਲਈ ਕਿ ਹੁਣ ਉਹ ਪਹਿਲਾਂ ਨਾਲੋਂ ਵੀ ਬਿਹਤਰ ਕੰਮ ਕਰੇਗਾ। ਹੁਣ ਮੋਹਨ ਨਾ ਸਿਰਫ ਗਾਕਾਂ ਨੂੰ ਸਮਾਨ ਦੇਣ ਲੱਗ ਪਿਆ ਸਗੋਂ ਉਹ ਇਹ ਵੀ ਸਿੱਖਣ ਲੱਗਾ ਕਿ ਦੁਕਾਨ ਕਿਵੇਂ ਚਲਾਈ ਜਾਂਦੀ ਹੈ। ਉਹ ਦੁਕਾਨ ਦੇ ਮਾਲਕ ਤੋਂ ਹਰ ਦਿਨ ਨਵੀਆਂ ਗੱਲਾਂ ਪੁੱਛਦਾ ਤੇ ਸਿੱਖਦਾ। ਇੱਕ ਦਿਨ ਉਹਨੇ ਰਾਮਸ਼ਰਨ ਨੂੰ ਪੁੱਛਿਆ ਕਿ ਮੈਂ ਵੀ ਕਦੇ ਆਪਣੀ ਖੁਦ ਦੀ ਦੁਕਾਨ ਖੋਲ ਸਕਦਾ ਹਾਂ ਰਾਮਸ਼ਰਨ ਮੁਸਕਰਾਏ ਤੇ ਬੋਲੇ ਜੇ ਤੂੰ ਮਿਹਨਤ ਤੇ ਸਬਰ ਰੱਖੇਗਾ ਤਾਂ ਕੁਝ ਵੀ ਸੰਭਵ ਨਹੀਂ ਪਰ ਤੈਨੂੰ ਆਪਣੇ ਤੇ ਭਰੋਸਾ ਕਰਨਾ ਪਏਗਾ ਤੇ ਥੋੜਾ ਸਬਰ ਰੱਖਣਾ ਪਏਗਾ ਮੋਹਨ ਨੇ ठान ਲਈ ਕਿ ਉਹ ਸਿਰਫ ਕਿਸੇ ਹੋਰ ਦੀ ਦੁਕਾਨ ਤੇ ਕੰਮ ਨਹੀਂ ਕਰੇਗਾ ਸਗੋਂ ਆਪਣੀ ਖੁਦ ਦੀ ਦੁਕਾਨ ਵੀ ਖੋਲੇਗਾ ਪਰ ਇਸ ਲਈ ਉਸ ਕੋਲ ਪੈਸੇ ਨਹੀਂ ਸਨ ਹੁਣ ਅਗਲਾ ਸਵਾਲ ਸੀ ਪੈਸੇ ਕਿਵੇਂ ਜੋੜੇ ਜਾਣ ਮੋਹਨ ਦੇ ਮਨ ਵਿੱਚ ਇੱਕ ਨਵਾਂ ਸੁਪਨਾ ਜਨਮ ਲੈ ਚੁੱਕਾ ਸੀ ਆਪਣੀ ਖੁਦ ਦੀ ਦੁਕਾਨ ਖੋਲਣ ਦਾ ਸੁਪਨਾ ਪਰੇ ਸੁਪਨਾ ਪੂਰਾ ਕਰਨਾ ਆਸਾਨ ਨਹੀਂ ਸੀ ਉਸ ਕੋਲ ਨਾ ਤਾਂ ਪੈਸੇ ਸਨ ਤੇ ਨਾ ਹੀ ਕੋਈ ਜ਼ਮੀਨ ਪਰ ਉਸ ਨੇ ठान ਲਈ ਸੀ ਕਿ ਹਉਣੋ ਹਾਰ ਨਹੀਂ ਮੰਨੇਗਾ ਦੁਕਾਨ ਦੇ ਮਾਲਕ ਤੋਂ ਰੋਜ਼ ਨਵੀਆਂ ਗੱਲਾਂ ਸਿੱਖਦਿਆਂ ਉਸ ਨੂੰ ਇਹ ਸਮਝ ਆ ਗਿਆ ਸੀ ਕਿ ਦੁਕਾਨ ਚਲਾਉਣ ਲਈ ਤਿੰਨ ਚੀਜ਼ਾਂ ਸਭ ਤੋਂ ਜ਼ਰੂਰੀ ਹੁੰਦੀਆਂ ਹਨ ਧਨ ਅਨੁਭਵ ਤੇ ਭਰੋਸਾ ਧਨ ਤਾਂ ਉਹਦੇ ਕੋਲ ਨਹੀਂ ਸੀ ਪਰ ਅਨੁਭਵ ਤੇ ਭਰੋਸਾ ਉਸ ਨੇ ਹੌਲੀ-ਹੌਲੀ ਹਾਸਲ ਕਰ ਲਿਆ ਸੀ ਇੱਕ ਦਿਨ ਮੋਹਨ ਨੇ ਰਾਮਚੰਦਰ ਨੂੰ ਪੁੱਛਿਆ ਕਿ ਮੈਂ ਕੁਝ ਹੋਰ ਕੰਮ ਕਰਕੇ ਪੈਸੇ ਕਮਾ ਸਕਦਾ ਹਾਂ ਰਾਮਸ਼ਰਨ ਉਸਦੀ ਲਗਨ ਵੇਖ ਕੇ ਮੁਸਕਰਾਏ ਤੇ ਬੋਲੇ ਹਾਂ ਪੁੱਤਰ ਦੁਨੀਆ ਵਿੱਚ ਮਿਹਨਤ ਕਰਨ ਵਾਲਿਆਂ ਲਈ ਰਾਹ ਕਦੇ ਬੰਦ ਨਹੀਂ ਹੁੰਦੇ। ਰਾਮਸ਼ਰਨ ਨੇ ਉਸ ਨੂੰ ਇੱਕ ਠੇਲੇ ਵਾਲੇ ਨਾਲ ਮਿਲਵਾਇਆ ਜੋ ਸ਼ਹਿਰ ਵਿੱਚ ਸਬਜ਼ੀ ਵੇਚਦਾ ਸੀ। ਮੋਹਨ ਨੇ ਫੈਸਲਾ ਕੀਤਾ ਕਿ ਹੁਣ ਉਹ ਦੁਕਾਨ ਦੇ ਕੰਮ ਦੇ ਨਾਲ-ਨਾਲ ਸਵੇਰੇ ਅਤੇ ਸ਼ਾਮ ਸਬਜ਼ੀ ਵੇਚ ਕੇ ਕੁਝ ਪੈਸੇ ਬਚਾਏਗਾ। ਹੁਣ ਮੋਹਨ ਦੀ ਰੋਜ਼ਾਨਾ ਜ਼ਿੰਦਗੀ ਹੋਰ ਵੀ ਸਖਤ ਹੋ ਗਈ ਸੀ। ਸਵੇਰੇ ਉਹ ਸਬਜ਼ੀ ਦੇ ਠੇਲੇ ਤੇ ਕੰਮ ਕਰਦਾ ਫਿਰ ਦਿਨ ਵੇਲੇ ਉਹ ਦੁਕਾਨ ਤੇ ਤੇ ਸ਼ਾਮ ਨੂੰ ਫਿਰ ਸਬਜ਼ੀ ਵੇਚਣ ਨਿਕਲ ਜਾਂਦਾ। ਗਰਮੀ ਹੋਵੇ ਜਾਂ ਮੀਂਹ ਮੋਹਨ ਕਦੇ ਕੰਮ ਤੋਂ ਪਿੱਛੇ ਨਹੀਂ ਹਟਿਆ ਕਈ ਵਾਰ ਉਹਦੇ ਪੈਰ ਦਰਦ ਨਾਲ ਥੱਕ ਜਾਂਦੇ ਪਰ ਜਦੋਂ ਉਹ ਸੌਣ ਜਾਂਦਾ ਤਾਂ ਆਪਣੇ ਛੋਟੇ ਜਿਹੇ ਸਿੱਕਿਆਂ ਦੇ ਢੇਰ ਨੂੰ ਵੇਖ ਕੇ ਮੁਸਕਰਾਉਂਦਾ ਇਹ ਉਹੀ ਪੈਸੇ ਸਨ ਜੋ ਉਸਨੇ ਆਪਣੀ ਮਿਹਨਤ ਨਾਲ ਕਮਾਏ ਸਨ ਹੌਲੀ ਹੌਲੀ ਉਸ ਕੋਲ ਪੈਸੇ ਇਕੱਠੇ ਹੋਣ ਲੱਗੇ ਉਸਨੇ ਹਰ ਸਿੱਕੇ ਨੂੰ ਸੰਭਾਲ ਕੇ ਰੱਖਿਆ ਤੇ ਕਦੇ ਵੀ ਫਾਲਤੂ ਖਰਚ ਨਹੀਂ ਕੀਤਾ ਹੁਣ ਉਹ ਇਹ ਸਮਝ ਚੁੱਕਾ ਸੀ ਕਿ ਪੈਸਾ ਕਮਾਉਣਾ ਆਸਾਨ ਨਹੀਂ ਪਰ ਜੇ ਸਹੀ ਤਰੀਕੇ ਨਾਲ ਕਮਾਇਆ ਜਾਵੇ ਤਾਂ ਇਹੀ ਪੈਸਾ ਇਨਸਾਨ ਦੀ ਕਿਸਮਤ ਬਦਲ ਸਕਦਾ ਹੈ ਕੁਝ ਸਾਲਾਂ ਦੀ ਮਿਹਨਤ ਤੋਂ ਬਾਅਦ ਮੋਹਨ ਕੋਲ ਇੰਨੇ ਪੈਸੇ ਹੋ ਗਏ ਕਿ ਉਹ ਇੱਕ ਛੋਟੀ ਜਿਹੀ ਠੇਲੀ ਖਰੀਦ ਸਕੇ। ਉਸਨੇ ਦੁਕਾਨ ਦੇ ਮਾਲਕ ਤੋਂ ਇਜਾਜ਼ਤ ਲਈ ਤੇ ਆਪਣਾ ਇੱਕ ਛੋਟਾ ਜਿਹਾ ਚਾਹ ਤੇ ਨਾਸ਼ਤੇ ਦਾ ਠੇਲਾ ਲਾਇਆ। ਪਹਿਲੇ ਦਿਨ ਜਦੋਂ ਉਸਨੇ ਆਪਣੀ ਪਹਿਲੀ ਚਾਹ ਵੇਚੀ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਇਹ ਕੋਈ ਸਧਾਰਨ ਚਾਹ ਨਹੀਂ ਸੀ। ਸਗੋਂ ਉਸ ਦੇ ਸੰਘਰਸ਼, ਸਬਰ ਤੇ ਮਿਹਨਤ ਦਾ ਫਲ ਸੀ। ਲੋਕਾਂ ਨੂੰ ਉਸ ਦੀ ਬਣਾਈ ਚਾਹ ਪਸੰਦ ਆਈ ਤੇ ਹੌਲੀ-ਹੌਲੀ ਉਸ ਦੇ ਠੇਲੇ ਤੇ ਭੀੜ ਲੱਗਣ ਲੱਗੀ। ਹੁਣ 모ਹਨ ਜੋ ਕਦੇ ਸੜਕ ਕਿਨਾਰੇ ਭੀਖ ਮੰਗਦਾ ਸੀ ਮਿਹਨਤ ਦੀ ਕਮਾਈ ਨਾਲ ਆਪਣੀ ਜ਼ਿੰਦਗੀ ਸੰਭਾਲ ਰਿਹਾ ਸੀ 모ਹਨ ਦਾ ਚਾਹ ਦਾ ਠੇਲਾ ਚੱਲ ਪਿਆ ਉਸਨੇ ਗਾਕਾ ਨੂੰ ਚੰਗੀ ਸੇਵਾ ਦੇਣ ਦਾ ਫੈਸਲਾ ਕੀਤਾ ਤੇ ਹਮੇਸ਼ਾ ਇਮਾਨਦਾਰੀ ਨਾਲ ਕੰਮ ਕੀਤਾ ਹੌਲੀ ਹੌਲੀ ਉਸਦੀ ਚਾਹ ਦੀ ਦੁਕਾਨ ਇੰਨੀ ਮਸ਼ਹੂਰ ਹੋ ਗਈ ਕਿ ਆਸ-ਪਾਸ ਦੇ ਲੋਕ ਉਸਨੂੰ ਪਛਾਣਨ ਲੱਗੇ ਇੱਕ ਦਿਨ ਰਾਮਸ਼ਰਨ ਉਸਦੀ ਦੁਕਾਨ ਤੇ ਆਏ ਤੇ ਬੋਲੇ ਵੇਖੋ ਪੁੱਤਰ ਅੱਜ ਤੂੰ ਜਿੱਥੇ ਐ ਉੱਥੇ ਤੇਰੀ ਮਿਹਨਤ ਨੇ ਤੈਨੂੰ ਪਹੁੰਚਾਇਆ ਇਹ ਹੀ ਕਿਸਮਤ ਹੁੰਦੀ ਹੈ ਜੋ ਮਿਹਨਤ ਕਰਦਾ ਹੈ ਉਸਦੀ ਕਿਸਮਤ ਖੁਦ ਉਹਦੇ ਹੱਥ ਵਿੱਚ ਆ ਜਾਂਦੀ ਹੈ ਮੋਹਨ ਮੁਸਕਰਾਇਆ ਤੇ ਉਹਨਾਂ ਦੇ ਪੈਰ ਛੂ ਕੇ ਬੋਲਿਆ ਤੁਸੀਂ ਜੋ ਮੈਨੂੰ ਸਿਖਾਇਆ ਉਹੀ ਮੇਰੀ ਕਿਸਮਤ ਬਦਲਣ ਦੀ ਸਭ ਤੋਂ ਵੱਡੀ ਵਜ੍ਹਾ ਬਣੀ ਮੋਹਨ ਹੁਣ ਸਿਰਫ ਆਪਣੇ ਤੱਕ ਸੀਮਤ ਨਹੀਂ ਰਿਹਾ ਉਸਨੇ ਹੋਰ ਵੀ ਗਰੀਬ ਬੱਚਿਆਂ ਨੂੰ ਕੰਮ ਸਿਖਾਉਣਾ ਸ਼ੁਰੂ ਕਰ ਦਿੱਤਾ ਉਸਨੇ ਉਹਨਾਂ ਬੱਚਿਆਂ ਨੂੰ ਦੱਸਿਆ ਕਿ ਜੇ ਉਹ ਮਿਹਨਤ ਕਰਨ ਤਾਂ ਕਦੇ ਭੁੱਖੇ ਨਹੀਂ ਰਹਿਣਗੇ ਕੁਝ ਸਾਲਾਂ ਬਾਅਦ ਮੋਹਨ ਦੀ ਚਾਹ ਦੀ ਦੁਕਾਨ ਇੱਕ ਛੋਟੇ ਜਿਹੇ ਹੋਟਲ ਵਿੱਚ ਬਦਲ ਗਈ ਹੁਣ ਉਸ ਕੋਲ ਆਪਣਾ ਮਕਾਨ ਸੀ ਚੰਗੀ ਜ਼ਿੰਦਗੀ ਸੀ ਤੇ ਸਭ ਤੋਂ ਵੱਡੀ ਗੱਲ ਆਪਣੇ ਤੇ ਭਰੋਸਾ ਸੀ ਇੱਕ ਦਿਨ ਜਦੋਂ ਉਹ ਆਪਣੀ ਹੋਟਲ ਦੇ ਸਾਹਮਣੇ ਬੈਠਾ ਸੀ ਤਾਂ ਉਸਨੇ ਉਹੀ ਪੁਰਾਣਾ ਫੁੱਟਪਾਥ ਵੇਖਿਆ ਜਿੱਥੇ ਉਹ ਕਦੇ ਭੀਖ ਮੰਗਦਾ ਸੀ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਪਰ ਇਹ ਤਕਲੀਫਾਂ ਦੇ ਨਹੀਂ ਸਗੋਂ ਸੰਤੋਸ਼ ਦੇ ਸਨ ਹੁਣ ਉਹ ਇੱਕ ਜਿਉਂਦਾ ਜਗਦਾ ਉਦਾਹਰਣ ਬਣ ਚੁੱਕਾ ਸੀ ਕਿ ਕਿਸਮਤ ਉਹਨਾਂ ਦਾ ਹੀ ਸਾਥ ਦਿੰਦੀ ਹੈ ਜੋ ਮਿਹਨਤ ਕਰਦੇ ਹਨ ਦੋਸਤੋ ਕਿਸਮਤ ਸਿਰਫ ਇੰਤਜ਼ਾਰ ਕਰਨ ਨਾਲ ਨਹੀਂ ਬਦਲਦੀ ਸਗੋਂ ਮਿਹਨਤ ਤੇ ਇਮਾਨਦਾਰੀ ਨਾਲ ਕੀਤੀ ਯਤਨਾਂ ਨਾਲ ਬਦਲਦੀ ਹੈ ਮੋਹਨ ਬਾਗ ਜੇ ਅਸੀਂ ਆਪਣੇ ਤੇ ਭਰੋਸਾ ਰੱਖੀਏ ਸਬਰ ਨਾਲ ਮਿਹਨਤ ਕਰੀਏ ਤੇ ਕਦੇ ਹਾਰ ਨਾ ਮੰਨੀਏ ਤਾਂ ਜ਼ਿੰਦਗੀ ਸਾਨੂੰ ਸਫਲਤਾ ਦਾ ਸਵਾਦ ਜ਼ਰੂਰ ਦਿਖਾਏਗੀ ਮੰਗਰ ਨਾਲੋਂ ਬਿਹਤਰ ਹੈ ਕਿ ਕੋਈ ਵੀ ਛੋਟਾ ਕੰਮ ਸ਼ੁਰੂ ਕੀਤਾ ਜਾਵੇ ਕਿਉਂਕਿ ਅਸਲੀ ਸਫਲਤਾ ਉਹੀ ਹੁੰਦੀ ਹੈ ਜੋ ਆਪਣੇ ਦਮ ਤੇ ਹਾਸਲ ਕੀਤੀ ਜਾਵੇ ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤੇ ਇਸ ਤਰ੍ਹਾਂ ਦੀਆਂ ਹੋਰ ਪ੍ਰੇਰਨਾਦਾਇਕ ਕਹਾਣੀਆਂ ਸੁੰਨਣਾ ਚਾਹੁੰਦੇ ਹੋ ਤਾਂ ਸਾਡੇ YouTube ਚੈਨਲ ਸਟੋਰੀਟੈਲਰ ਪੰਜਾਬ ਨੂੰ ਸਬਸਕ੍ਰਾਈਬ ਕਰੋ